ਪੁਲਿਸ ਵਾਲੇ ਆ ਗਏ, ਠੀਕ ਹੈ। ਇਹ ਕਹਿ ਰਹੇ ਪਿੱਛੇ ਹਟ ਜਾਓ ਵੀ, ਪਾਣੀ ਹੋਰ ਛੱਡ ਰਹੇ ਆ ਉੱਪਰ ਤੋਂ। ਹਾਂਜੀ, ਹਾਂਜੀ, ਚਲੋ ਵੀ ਚਲੋ ਤੁਸੀਂ। ਬਾਕੀ ਦੇਖ ਲਓ, ਉੱਥੇ ਨਾ ਪੁਲੀ ਟੁੱਟ ਗਈ ਯਾਰ, ਰੋਡ ਬੰਦ ਹੋ ਗਿਆ। ਸਿੱਧੀ ਲਾਈਵ ਤਸਵੀਰਾਂ, ਠੀਕ ਹੈ, ਆਪ ਨੂੰ। ਲੈ ਜੀ ਲੈ, ਜਾ ਰਹੇ ਪੁਲਿਸ ਵਾਲੇ ਵਿਚਾਰੇ, ਬੇਨਤੀ ਕਰ ਰਹੇ ਕਿ ਜਾਓ, ਪਰ ਲੋਕ ਨਹੀਂ ਮੰਨਦੇ ਬਾਈ। ਲੈ ਬਾਈ, ਖੰਭੇ ਖੁੰਭੇ ਤਾਰਾਂ ਬਾਈ ਉੱਪਰ ਤੋਂ। ਉਹ ਦੇਖੋ ਬਾਈ, ਕਿੰਨੀ ਦੁਨੀਆ ਖੜੀ ਹੈ। ਬਾਕੀ ਪੁਲਿਸ ਘੁੰਮ ਰਹੀ ਹੈ। ਟਾਈਮ ਸ਼ਾਮ ਦੇ ਵੱਜ ਗਏ, 6 ਵਜੇ 40 ਮਿੰਟ ਹੋ ਗਏ। ਉਹ ਦੇਖ ਲਓ, ਉੱਥੇ ਖੰਭਾ ਗਿਆ ਬਿਲਕੁਲ। ਟੇਢਾ ਹੋ ਲਿਆ। ਯੋ ਥਮ ਦੇਖ ਸਕੋ, ਠੀਕ ਹੈ, ਪਾਣੀ ਪਹਿਲਾਂ ਬਾਈ ਦੇਖ ਲਓ ਕਿੱਥੇ ਤੱਕ ਆ ਗਿਆ। ਉਹ ਉੱਥੇ ਟੁੱਟ ਗਈ ਪੁਲੀ ਇੱਥੇ, ਦੇਖੋ ਮੈਂ ਜ਼ੂਮ ਕਰ ਰਿਹਾ। ਯੋ ਖੰਭਾ ਗਿਆ ਦੇਖ। ਪੂਰੀ ਬਾਈ ਬਿਜਲੀ ਬੰਦ ਹੋ ਜਾਏਗੀ ਇੱਧਰ, ਜਿਹੜਾ ਪਿੰਡ ਅੱਗੇ।
ਓ ਚੰਨੇ, ਚੰਨੇ, ਓ ਜਾਮਣ ਦਾ।
क्या सर? हाँ जी, हाँ, ठीक है जी, आप ਸੁਣਾਓ ਜੀ।
ਮੈਂ ਤਾਂ ਜਾਇਆ ਆ, ਮੈਂ ਉੱਥੇ ਤੇ ਲੰਘ ਆਇਆ।
ਠੀਕ ਹੈ, ਮਲੌਦੀ ਸੁਰਤ ਦੇ ਸਰਪੰਚ ਸਾਹਿਬ।
ਮੈਨੂੰ ਬਤਾ ਰਿਹਾ।
ਹਾਂ ਵੀ ਅਨਮੋਲ।
ਵਧੀਆ ਵੀਰ, ਵਧੀਆ।
ਬਾਕੀ ਬਾਈ ਪਹੁੰਚ ਰਹੇ, ਠੀਕ ਹੈ, ਲੋਕ ਇੱਥੇ ਦੇਖਣ ਵਾਸਤੇ। ਇਹਨਾਂ ਨੂੰ ਲੱਗ ਰਿਹਾ ਬਾਈ ਪਤਾ ਨਹੀਂ ਕੀ ਨਜ਼ਾਰਾ ਇੱਥੇ, ਪਰ ਬਾਈ ਸਾਰੀ ਫਸਲ ਤਬਾਹ ਹੋ ਗਈ ਪਿੱਛੇ। ਇਹ ਬੰਦਾ ਕਹਾਂ ਜਾ ਰਿਹਾ ਇੱਧਰ ਅੱਗੇ। ਦੇਖੋ ਬਾਈ, ਪੂਰਾ ਘੱਗਰ ਹੈ, ਪੂਰਾ ਘੱਗਰ ਫੈਲਿਆ ਹੋਇਆ। ਓ ਬਾਈ।
ਓ ਬਾਈ ਨੂੰ ਕਹੇ ਅੱਗੇ ਲਾ ਲੈ, ਕਹਿੰਦੇ ਮੋਟਰਸਾਈਕਲ ਅੱਗੇ ਕਰ ਦੇ, ਰੋਡ ਤੇ।
ਵਾਹਿਗੁਰੂ ਮਿਹਰ ਕਰਿਓ, ਮਿਹਰ ਕਰਿਓ ਵਾਹਿਗੁਰੂ।
ਬਸ।
ਹਾਂ, ਰਿਸਕ ਆ ਕਦੋਂ। ਦੇਖੋ ਬਾਈ, ਇੱਧਰ ਫਸਲਾਂ ਤਬਾਹ ਹੋ ਗਈ।
ਮੇਰੇ ਸਾਹਮਣੇ ਗਿਰੇ।
ਉਹ ਦੇਖੋ ਬਾਈ, ਪਿੱਛੇ ਤੱਕ ਪਾਣੀ ਦੀ ਮਾਰ। ਲੈ ਬਾਈ ਨੇ ਘੁੰਮ ਰਹੇ ਅਸੀਂ, ਘੁਮਾ ਰਹੇ ਮੋਟਰਸਾਈਕਲ।
ਉਹ ਦਾਦੇ ਉਰਾ ਆ ਦੇਖ। ਹਾਂ, ਇਹ ਤੇ ਪਾਣੀ।
ਹੁਣ ਨਹੀਂ ਕੋਈ ਯਾਰ ਇੱਧਰ ਤੋਂ। ਕਿਉਂਕਿ ਬਾਈ ਉੱਥੇ ਪੁਲੀ ਟੁੱਟ ਲਈ, ਉੱਥੇ ਵੀ ਰਸਤਾ ਬਲੌਕ ਹੈ।
ਸਾਡਾ ਲਾਈਵ ਅੱਗੇ ਤੁਸੀਂ ਸ਼ੇਅਰ ਕਰਦੇ ਰਹੋ।
पानी कहाँ मंगा दिया तन्ने उरा? सारे में नहीं आया।
ਵਾਹਿਗੁਰੂ, ਵਾਹਿਗੁਰੂ। ਤਬਾਹੀ ਬਾਈ, ਤਬਾਹੀ ਮਚ ਗਈ, ਤਬਾਹੀ। ਪਿੰਡ ਮਨੌਦੀ ਸੂਰਤ। ਸਾਰੇ ਬਾਈ ਘਰਾਂ ਦੇ ਬਾਹਰ ਨਿਕਲੇ ਹੋਏ ਆ, ਕੋਈ ਟਿਕ ਰਿਹਾ ਘਰਾਂ ਆਪਣੇ। ਦੀਪ ਰਾਏ, ਹੈਲੋ, ਹਾਂਜੀ, ਹਾਂਜੀ, ਹੈਲੋ ਬਾਈ, ਹੈਲੋ। ਤਬਾਹੀ ਮਚ ਗਈ ਬਾਈ ਇੱਥੇ ਤਾਂ, ਪਿੰਡ ਹੰਸਾਲਾ, ਜ਼ਿਲ੍ਹਾ ਮੋਹਾਲੀ। Lalru To Banur Road ਬਾਈ, ਠੀਕ ਹੈ, ਬਲੌਕ ਹੋ ਗਿਆ। ਆਹ ਟੁੱਟ ਗਈ ਉੱਥੇ ਪੁਲੀ। ਇਹ ਗਿਆ ਖੰਭਾ, ਇਹ ਹੋ ਗਿਆ ਖੰਭਾ ਬਸ ਬਾਈ।
पानी का तवार थोड़ा और बढ़ रहा है।
सड़क है हाईवे।
भाई मूवी बना रहे हैं।
ਕਿਊਟ ਜਸਮੀਤ ਕੌਰ, ਹਾਂਜੀ, ਵਾਹਿਗੁਰੂ। ਕਰਨ ਲਾਈਵ ਤੁਹਾਨੂੰ ਦੇਖ ਸਕਾਂ, ਠੀਕ ਹੈ। ਹਾਂਜੀ, ਹਾਂਜੀ, ਅੱਜ ਸਾਡੇ ਵਾਲਾ ਵੀ ਕੰਮ ਔਖਾ ਜੀ, ਉਹ ਦੀਪ ਰਾਏ। ਦੇਖੋ, ਠੀਕ ਹੈ ਬਾਈ, ਲਾਈਵ ਤਸਵੀਰਾਂ। ਬਸ ਖੰਭਾ ਜਾਣੇ ਵਾਲਾ ਬਾਈ। ਇੱਧਰ ਖੜੇ ਭਾਈ ਬੰਦੇ ਆਣ ਵਾਸਤੇ। ਉਹ ਖੜਾ ਇੱਕ ਮੋਟਰਸਾਈਕਲ ਵਾਲਾ, ਦੇਖ ਰਹੇ ਹੋ, ਦੇਖੋ। ਹੰਸਾਲਾ ਨੀਚੇ ਲਾਲੜੂ ਡੇਰਾਬੱਸੀ, ਪਿੰਡ ਹੰਸਾਲਾ, ਹਾਂਜੀ, ਹਾਂਜੀ, ਮਨੌਦੀ ਸੂਰਤ। Lalru To Banur Road block, ਲੈਲੀ ਦੇ ਉੱਪਰ। ਇਹ ਹੈਗਾ ਇੱਥੇ ਪੈਟਰੋਲ ਪੰਪ, ਠੀਕ ਹੈ। ਉਹ ਵਾ ਖੰਭਾ ਗਿਰਨੇ ਵਾਲਾ, ਇਹ ਵਾਲਾ।
ਮੰਗਾ ਸਕਾਂ ਇੱਧਰ।
ਆ ਤਾਂ ਹਾਂ, ਬਣਾ ਰਿਹਾ।
ਪੰਪ ਵਾਲੇ ਨੂੰ ਕਹਿੰਦੇ ਆਪਣੀ ਗੌਰ ਰੱਖੇ ਕਿਤੇ। ਕੋਈ ਨਹੀਂ, ਤੇਰੇ ਮੈਂ ਤੇਲ ਪਵਾਉਣ ਆ ਦੇਗਾ। ਨਾ ਨਾ, ਇਹੋ ਕਿਆ ਤਾਂ ਉਰੇ ਨੂੰ ਕਰ ਦੂੰਗਾ, ਇਹ ਦੇਖੋ ਬਾਹਰ ਆ ਪਾਣੀ ਦੇ।
ਲੈ ਵਧ ਰਿਹਾ ਪਾਣੀ ਦੇਖੋ।
ਸਾਰਾ ਮੈਨੂੰ ਲੱਗਾ ਇੱਧਰ ਮਗਰੇ ਮੁਗਰੇ ਨੂੰ ਚੱਲੀ ਗਿਆ ਪੂਰਾ ਪਾਣੀ।
और भाई ਟਵਾਣੇ ਵਿੱਚ ਤਾਂ ਪਾਣੀ ਵੜ ਗਿਆ। ਹਨੇਰਾ ਹੋ ਗਿਆ ਭਾਈ, ਠੀਕ ਹੈ, ਹਨੇਰਾ। ਦੇਖ ਸਕਾ ਭਾਈ ਕਿੰਨੀ ਦੁਨੀਆ ਇਕੱਠੀ ਹੋ ਰਹੀ ਹੈ ਉਰਾ ਸੀ। ਅਨਮੋਲ, ਆ ਜਾ, ਵਹਾਂ ਚਲਾ ਪਰ ਘੱਗਰ ਵਾ। ਠੀਕ ਹੈ ਭਾਈ, ਇੱਧਰ ਨੂੰ ਆਇਓ, ਠੀਕ ਹੈ। ਰੋਡ ਹੋ ਗਿਆ ਬੰਦ Lalru To Banur। ਇਹ ਦੇਖੋ ਭਾਈ, ਇੱਧਰ ਹੀ ਆ ਗਿਆ ਪਾਣੀ। ਵਹਾਂ ਚਲਾ ਪੁਲ ਕੇ ਉੱਪਰ ਦੇਖਾਂ, ਠੀਕ ਹੈ, ਦਿਖਾਵਾਂ ਤੁਹਾਨੂੰ ਉੱਥੇ ਦਾ क्या ਤਬਾਹੀ ਮਚ ਰਹੀ ਇੱਥੇ ਅਭੀ। ਲਿਆ ਲਿਆ ਐਕਟਿਵਾ। ਵਹਾਂ ਚੱਲ ਪੁਲ ਕੇ ਉੱਪਰ ਚੱਲ, ਪੁਲ ਪਰ ਦਿਖਾਵਾਂਗੇ ਯਾਰ। ਹਾਂ, ਹੌਲੀ ਚਲੇ ਹੌਲੀ। ਠੀਕ ਹੈ ਵੀ ਦੇਖੋ ਤਸਵੀਰਾਂ ਤੁਸੀਂ ਘੱਗਰ ਦਰਿਆ ਵਾਲੀ, ਠੀਕ ਹੈ, ਜਿੱਥੇ ਤੱਕ ਜਾ ਰਹੀ ਤੁਹਾਡੀ ਨਜ਼ਰ, ਇਹ ਸਾਰਾ ਘੱਗਰ ਦਾ ਪਾਣੀ ਹੈ। ਇੱਥੇ ਬਾਈ ਵੜ ਜਾਏਗਾ ਪਾਣੀ, ਦੇਖੇ ਰਾਤ ਨੂੰ। ਹੁਣ ਛੱਡਿਆ ਗਿਆ ਰੇ ਪਾਣੀ ਪਿੱਛੇ, ਮਤਲਬ ਹੋਰ ਸੁਖਨਾ ਲੇਕ ਦਾ। ਇਹ ਉਹ ਦੇਖੋ ਬਾਈ, ਇੱਧਰ ਵੀ ਪਾਣੀ ਬਾਈ, ਫਸਲਾਂ ਸਾਰੀ ਤਬਾਹ ਹੋ ਗਈਆਂ।
ਘੱਗਰ ਤੋਰੇ ਬਣ ਪਿਆ।
हाँ, ये देखो, ये बन रहा है पूरा घग्गर, ये फुल पानी चल रहा, स्लो रख। ये देखो भाई, कितना जा रहा है पानी, ठीक, घग्गर का। ਘੱਗਰ ਦਾ ਪਾਣੀ ਭਾਈ ਇਦਾਂ, ਠੀਕ ਹੈ। ਬਾਕੀ ਬਾਈ ਰਾਤ ਨੂੰ ਦੱਸਿਆ ਹੋਇਆ, ਠੀਕ ਹੈ ਬਾਈ, ਪਾਣੀ ਹੋਰ ਆਵੇਗਾ ਔਰ ਮੌਸਮ ਵੀ ਖਰਾਬ ਹੋ ਗਿਆ, ਠੀਕ ਹੈ, ਉਧਰ ਬੱਦਲ ਹੋ ਗਏ। ਪੂਰਾ ਦੇਖੋ ਬਾਈ ਕਿੰਨੀ ਦੁਨੀਆ ਖੜੀ ਘੱਗਰ ਦੇ ਉੱਪਰ। ਜਿਹੜਾ ਪੁਲ ਆਇਆ ਹੋਇਆ ਇੱਥੇ ਪਿੰਡ ਮਨੌਲੀ ਸੂਰਤ, ਦੇਖ ਸਕਾਂ ਥਾਮ ਬੈਠੇ ਆਪਣੇ ਪਿੰਡ ਕਿੱਥੇ ਨਾ ਰੋਕਾ ਨਾ ਹੈ ਬਾਈ, ਇਹ ਰੋਕਾ ਨਾ ਬਰਾ ਸੀ, ਕੁਛ ਨਹੀਂ ਪਤਾ ਹੁੰਦਾ ਟਾਈਮ ਦਾ, ਪਤਾ ਲੱਗਿਆ ਵਿੱਚ ਗਏ। ਪਾਣੀ ਵਧ ਰਿਹਾ ਨਾ ਹੌਲੀ ਹੌਲੀ, ਦੇਖੋ, ਇਹ ਦੇਖੋ ਤੁਸੀਂ ਕਿੰਨੀ ਦੁਨੀਆ ਖੜੀ ਇੱਥੇ।
ਫਿਰ ਇੱਧਰ ਨੂੰ ਇੱਧਰ ਹੀ ਜਾਣਾ ਕਿ ਅੱਗੇ ਨੂੰ?
ਹੈ?
ਅੱਗੇ ਨੂੰ ਚਲਾ।
ਨਾ ਨਾ, ਉਰੇ ਦਿਖਾਵਾਂਗੇ ਪਿੰਡ ਮਾ ਪਾਣੀ ਵੜ ਰਿਹਾ ਮਨੌਲੀ ਮਾ।
ਸਿੱਧੀ ਲਾਈਵ ਤਸਵੀਰਾਂ, ਠੀਕ ਹੈ ਬਾਈ, ਪਿੰਡ ਬਦੌਲੀ ਸੂਰਤ ਤੋਂ। ਤੇ ਪਿੰਡ ਦੇ ਵਿੱਚ ਹੀ ਪਾਣੀ ਹੈਗਾ ਬਾਈ ਵੜਨਾ ਸ਼ੁਰੂ ਹੋ ਗਿਆ। ਜਿਹੜੀ ਨਿਕਾਸੀ ਸੀ ਪਾਣੀ ਦੀ ਕਰੀ ਹੋਈ ਪਿੰਡ ਦੇ ਵਿੱਚ, ਉਹ ਸਾਰਾ ਪਾਣੀ ਹੁਣ ਵਾਪਸ ਜਾ ਰਿਹਾ ਬਾਈ। ਔਰ ਅਸੀਂ ਲਾ ਤੀ ਬੈਰੀਕੇਡ, ਬੰਦ ਕਰ ਦਿਆ ਰਸਤਾ। ਚੱਲ ਪਰਾਂ ਚਲਾ ਆਪਾਂ ਪਿੱਛੇ ਨੂੰ ਫਿਰ, ਕਿਉਂਕਿ ਪਾਣੀ ਕੱਢ ਰਹੇ ਨਾ, ਪੂਰਾ ਪਾਣੀ ਵੜ ਗਿਆ ਬਾਈ ਇੱਥੇ ਇੱਧਰ ਪਿੱਛੇ।
ਅੰਜਣ ਲਾਇਆ ਵਾ ਬਾਈ।
ਅੰਜਣ ਲਾਇਆ ਵਾ ਬਾਈ ਅਸੀਂ।
ਆਪਣੇ ਘਰ
ਲੈ ਵੀ ਸਾਰੇ ਤੰਗ ਹੋਵਾਂਗੇ ਜਾਂ। ਜਾ ਰਹੀ ਬਾਈ ਜੇਸੀਬੀ ਮਸ਼ੀਨ। ਠੀਕ ਹੈ ਦੋਸਤੋ, ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।